ਪੁਲਿਸ ਕਹਿ ਰਹੀ ਹੈ ਮਾਰਨ ਵਾਸਤੇ ਪੰਦਰਾਂ ਲੱਖ ਰੁਪਏ ਯੂਕੇ ਤੋਂ ਆਇਆ।
ਬਿਲਕੁਲ ਕੋਰਾ ਝੂਠ ਹੈ, ਬਿਲਕੁਲ ਬਰਾਮਦ ਨਹੀਂ ਹੋਇਆ, ਕੁਛ ਨਹੀਂ ਹੋਇਆ। ਅਫਵਾਹਾਂ ਹੈਗੀਆਂ ਨੇ ਇਹ।
ਨਹੀਂ, ਆਪਣਾ ਜਿਹੜੇ ਬਾਹਰ ਬੈਠੇ ਤੁਹਾਡੇ ਕੀ ਲੱਗਦੇ ਨੇ?
ਸੁਣੋ, ਡੀਵੀਡੀ ਇਹਨਾਂ ਦੇ ਲੈ ਕੇ ਆਏ, ਫੋਨ ਲਿਆ ਕੇ ਕੀ ਬਰਾਮਦ ਹੋਇਆ ਸਾਨੂੰ ਦੱਸੋ। ਇਹਨਾਂ ਨੂੰ ਉਹਨਾਂ ਨਾਲ ਕਾਲ ਕੀਤੀ
ਫੋਨ ਸਾਡੇ ਕੈਮਰੇ ਨੇ ਚੈੱਕ ਕੀਤੇ ਨੇ, ਕੀ ਨਿਕਲਿਆ?
ਕੀਤੇ ਗਏ ਨੇ ਜੋ ਝੂਠੇ ਲਿਆ ਕੇ ਤੇ ਝੂਠੀ ਧੱਕਾ ਧੱਕਾ ਹੁੰਦਾ ਪਿਆ।
ਨਹੀਂ ਪਾਪਾ ਜੀ,
ਮਾਮਲਾ ਇਹਨਾਂ ਦਾ ਵੀ ਇਹਨਾਂ ਨੇ ਐਨਆਰਆਈ ਹੈਗੇ ਸੀਗੇ, ਉਹਨਾਂ ਤੇ ਅ, ਗੋਲੀ ਚਲਾਈ ਸੀਗੀ ਤੇ ਉਹ ਜਿਹੜੇ ਗੋਲੀ ਚਲਾ ਕੇ ਭੱਜ ਗਏ ਸੀਗੇ, ਉਹ ਮੁੜ ਕੇ ਬੰਦੇ ਗ੍ਰਿਫਤਾਰ ਹੋਏ ਆ। ਉਹਨਾਂ ਚੋਂ ਦੋ ਜ਼ਖਮੀ ਆ ਤੇ ਇੱਕ ਜਿਹੜਾ ਵਾ ਸ਼ੂਟਰ, ਜਿਹੜੇ ਸ਼ੂਟਰ ਨੇ, ਤੇ ਉਹਦਾ ਦੋ ਦਿਨ ਦਾ ਰਿਮਾਂਡ ਮਿਲਿਆ ਤੇ ਉਹ ਹਸਪੀਟਲ ਦਾ। ਇਹਨਾਂ ਦਾ ਅ, ਦੋ ਦਿਨ ਦਾ ਪਹਿਲਾਂ ਰਿਮਾਂਡ ਮਿਲਿਆ ਸੀ, ਜਿਹੜੇ ਇਹਨਾਂ ਨੇ ਪਨਾਹ ਦਿੱਤੀ ਸੀਗੀ। ਇਹਨਾਂ ਦਾ ਦੋ ਦਿਨ ਦਾ ਰਿਮਾਂਡ ਮਿਲਿਆ, ਅੱਜ ਖਤਮ ਹੋਇਆ, ਇਹ ਅੱਜ ਜੇਲ੍ਹ ਜਾ
ਅੱਜ ਹੋਟਲ ਦੇ ਕਰਿੰਦੇ ਕਿੰਨੇ ਤੁਸੀਂ ਪੇਸ਼ ਕਰ ਰਹੇ ਹੋ?
ਅਸੀਂ ਚਾਰ ਬੰਦੇ ਪੇਸ਼ ਕੀਤੇ।
ਤੇ ਇਹ 'ਚ ਸ਼ੂਟਰ ਕਿੰਨੇ ਆ?
ਇਹਨਾਂ ਸ਼ੂਟਰ ਕੋਈ ਨਹੀਂ ਇਹਨਾਂ ਦੇ, ਇਹ ਸਿਰਫ ਹੋਟਲ ਦੇ ਇਹਨਾਂ ਨੇ ਪਨਾਹ ਹੀ ਦਿੱਤੀ ਸੀ। ਉਹ ਦੋ ਬੰਦੇ ਹੋਟਲ ਮਤਲਬ ਇਹਨਾਂ ਨੂੰ ਰਿਮਾਂਡ ਦੋ ਦਿਨ ਦਾ ਪਹਿਲਾਂ ਮਿਲਿਆ ਸੀਗਾ, ਹੁਣ ਚੌਦਾਂ ਦਿਨ ਦਾ।
ਰਿਮਾਂਡ ਕਿੰਨੇ ਦਿਨ ਦਾ ਮਿਲਿਆ ਜੀ?
ਤੇ ਇਹ ਪਾਪਾ ਜੀ ਦਾ ਕੀ ਰੋਲ ਹੈ ਵਿੱਚ?
ਹਾਂਜੀ,
ਜਿਹੜੇ ਬਜ਼ੁਰਗ ਹੈਗੇ ਇਹ ਕੌਣ ਨੇ?
ਇਹ ਇਹਨਾਂ ਮਤਲਬ ਜਿਹੜੇ ਉਹਦੇ ਪਹਿਲਾਂ ਸਾਬਕਾ ਸ- ਸਹੁਰੇ ਸੀਗੇ, ਸਹੁਰਾ ਸਾਹਿਬ ਸੀਗੇ, ਇਹਨਾਂ ਦਾ ਯਾਨੀ ਕਿ
ਮੂੰਹ 'ਚ ਦੇ ਦੇ।
ਤੇ ਜਿਹੜਾ ਇਹਨਾਂ ਦਾ ਜਿਹਨਾਂ ਗੋਲੀ ਚਲਾਈ ਸੀ, ਉਹ ਆਪਣਾ ਬਰਾਮਦ ਹੋ ਗਈ ਪਿਸਤੌਲਾਂ?
ਉਹ ਹਾਂ, ਪਿਸਤੌਲ ਬਰਾਮਦ।
ਟੋਟਲ ਕਿੰਨੇ ਆਰੋਪੀ ਅੱਜ ਅੱਜ ਜਿਹੜੇ ਇੱਥੇ ਲਿਆਏ ਪੇਸ਼ੀ ਵਾਸਤੇ?
ਅਸੀਂ ਟੋਟਲ ਪੰਜ ਤੇ ਇੱਕ ਛੇ ਲਿਆਏ ਸੀ।
ਛੇ ਲਿਆਏ ਹੋ?
ਹਾਂਜੀ।
ਕੋਈ ਸ਼ੂਟਰ ਵੀ ਨਾਲ?
ਹਾਂ, ਸ਼ੂਟਰ ਦਾ ਦੋ ਦਿਨ ਦਾ ਰਿਮਾਂਡ ਮਿਲਿਆ।
ਸ਼ੂਟਰ ਦਾ ਸ਼ੂਟਰ ਦਾ ਨਾਮ ਕੀ ਹੈ?
ਹਾਂਜੀ, ਸਾਬੀ ਦਾ।
ਸ਼ੂਟਰ ਦਾ ਪੂਰਾ ਨਾਮ?
ਸੁਖਵਿੰਦਰ ਸਿੰਘ
ਸਾਬੀ, ਠੀਕ ਹੈ।
ਠੀਕ ਹੈ ਜੀ।
ਚੌਦਾਂ ਦਿਨ ਵਾਸਤੇ ਭੇਜ ਦੇ।
ਇੱਕ ਮਿੰਟ।
ਚੌਦਾਂ ਦਿਨ ਵਾਸਤੇ ਜੁਡੀਸ਼ੀਅਲ ਭੇਜ।
ਕਿੰਨੇ ਜਣਿਆਂ ਨੂੰ ਭੇਜਿਆ?
ਪੰਜ ਜਣੇ।
ਆਈਡੀ ਫੜਾ ਦੇ ਉਹਨੂੰ।
ਠੀਕ ਹੈ।
ਦਿੱਲੀ ਆਈਡੀਆ ਫੜ ਦੋ, ਅੱਗੇ ਹੋ ਗਿਆ।
ਓਏ ਇਧਰ ਆ ਯਾਰ।
ਚਲੋ
ਦੁਬਾਰਾ ਦੁਬਾਰਾ ਮਸਲਾ ਦੱਸੋ, ਐਫ I R number.
F I R number ਅਠਾਸੀ।
ਇਹ ਸਰ ਕਿਹੜਾ ਕੀ ਮਾਮਲਾ ਹੈ?
ਐਫ I R number ਅਠਾਸੀ ਹੈ। ਠੀਕ ਹੈ।
ਇਹ ਸਰ ਕਿਹੜਾ ਇੰਸੀਡੈਂਟ ਹੈਗਾ ਜੀ ਇਹ?
ਇਹ ਤਿੰਨ ਸੌ ਸੱਤ ਦਾ ਮਤਲਬ।
ਹਾਂਜੀ।
ਇਹ ਮਤਲਬ ਇਹਨਾਂ ਨੇ ਗੋਲੀ ਚਲਾਈ ਸੀਗੀ, ਇਹ ਉਹਦੇ ਚ ਇਹਨਾਂ ਨੇ ਪਨਾਹ ਦਿੱਤੀ।
ਇਹਨਾਂ ਨੇ ਕਿੰਨੇ ਜਣੇ ਪਨਾਹ ਇਹ ਕਿਹੜੇ ਹੋਟਲ ਮਾਲਕ ਨੇ?
ਇਹ ਚਾਰ ਜਣੇ। ਹਾਂ, ਦੋ ਹੋਟਲ ਮਾਲਕ ਨੇ, ਦੋ ਦੂਸਰੇ ਆ ਪਿੰਡ ਦੇ ਵਾਲੇ।
ਦੂਸਰੇ ਕਿਹੜੇ?
ਦੋ ਪਿੰਡ ਪਿੰਡ ਚ ਰਹਿਣ ਵਾਲੇ ਸੀਗੇ ਉਹਨਾਂ ਨੇ।
ਇਹ 'ਚ ਸ਼ੂਟਰ ਕੋਈ ਉਹ ਗ੍ਰਿਫਤਾਰ ਕੀਤਾ?
ਪਹਿਲਾਂ ਤੁਹਾਡੀ ਸਮਝ ਨਹੀਂ ਆਉਂਦੀ ਹਾਂਜੀ, ਇਹ ਇੱਕ ਇੱਕ ਪੇਸ਼ ਕੀਤਾ ਜੀ।
ਸ਼ੂਟਰ ਪੇਸ਼ ਕੀਤਾ? ਕੀ ਨਾਮ ਉਹਦਾ?
ਆਈਡੀਆ ਆ ਰਹੀ
ਉਹਨਾਂ ਦਾ ਨਾਂ
ਓ ਯਾਰ।
ਤੇ ਜਿਹੜੇ ਤੁਸੀਂ ਫੜੇ ਪਏ ਆ, ਇਹਨਾਂ ਦਾ ਕੀ ਨਾਮ ਹੈ ਤੇ ਇਹਨਾਂ ਦਾ ਕੀ ਰੋਲ ਹੈ?
ਕੋਈ ਕਰ ਲਓ ਯਾਰ।
ਪਲੀਜ਼।
ਥੱਲੇ ਕਰੋ ਸਾਰੇ ਜਣੇ।
ਯਾਰ ਦੁਬਾਰਾ ਕਰ ਲਿਓ ਅੱਧੇ ਤੁਸੀਂ ਪਹਿਲਾਂ।
ਸਰ, ਇੱਕ ਮਿੰਟ, ਮੇਰੀ ਗੱਲ ਸੁਣੋ ਇੱਕ ਮਿੰਟ।